ਆਰਿਆਂ ਨੂੰ ਪਤਾ ਹੀ ਹੈ ਕਿ ਚੰਡੀਗੜ੍ਹ ਪੰਜਾਬ ਜਰਨਲਿਸਟਸ ਐਸੋਸੀਏਸ਼ਨ ਦੇ ਸਾਡੇ ਪੰਜਾਬ ਪਾਰਟੀ ਦੇ ਸੰਜੀਵ ਨૈયਰ ਜੀ ਜਿਨ੍ਹਾਂ ਦੀ ਧਰਮ ਪਤਨੀ ਦਾ ਜੋ ਬੁਟੀਕ ਦਾ ਕੰਮ ਕਰਦੇ ਨੇ ਤੇ ਉਹਨਾਂ ਦੇ ਕਿਸੇ ਕਸਟਮਰ ਕੋਲੋਂ ਪੈਸੇ ਲੈਣ ਦਾ ਜੋ ਮਾਮਲਾ ਸੀਗਾ ਜਿਸ ਦੇ ਸਬੰਧ ਵਿੱਚ ਅਸੀਂ ਅੱਜ ਐਸਐਸਪੀ ਮਨਜੋਗ ਅਫਸਰ ਸਾਹਿਬਾਨ ਦੇ ਕੋਲ ਇਨਸਾਫ ਲੈਣ ਆਏ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੇਕਰ ਪੱਤਰਕਾਰਾਂ ਨੂੰ ਇਸੇ ਤਰ੍ਹਾਂ ਇਨਸਾਫ ਮਿਲਦਾ ਤੇ ਆਮ ਪਬਲਿਕ ਦਾ ਕਿਤਾ ਹਾਲ ਹੋਏਗਾ ਕਿਸ ਤਰ੍ਹਾਂ ਦੇ ਦਰਦ ਦਰਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਹੋਣਗੀਆਂ ਜੋ ਕਿ ਬੜੇ ਅਫਸੋਸ ਦੀ ਗੱਲ ਹੈ ਅਸੀਂ ਮਾਜੋ ਐਸਐਸਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਸੌਵਾਰ ਅਗਰ ਸਾਡੇ ਪੱਤਰਕਾਰ ਸੰਜੀਵ ਨਈਅਰ ਜੀ ਨੇ ਸਮਾਂਹ ਦੇ ਵਿੱਚ ਜੋ ਅਸੀਂ ਆਏ ਆ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਦਰਿਬਾਸ਼ਾ ਕੇ ਬੈਣ ਲਈ ਮਜਬੂਰ ਹੋਵਾਂਗੇ ਸਾਡੀ ਇਸ ਬੇਨਤੀ ਨੂੰ ਜੋ ਹੈ ਮਾਨ ਜੋ ਐਸਐਸਪੀ ਸਾਹਿਬ ਜੋ ਹੈ ਜਰੂਰ ਸੋਚਣ ਵਿਚਾਰ ਨੂੰ ਧੰਨਵਾਦ ਜੀ ਦੱਸਿਆ ਨਹੀਂ ਪੈਸੇ ਲੈਣਗੇ ਉਹ ਦੱਸਿਆ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਸਾਡੇ ਸੰਜੀਵ ਨਈਏ ਜੀ ਦੀ ਮਿਸਿਸ ਦਾ ਜਿਹੜਾ ਮਸਲਾ ਚੱਲ ਰਿਹਾ ਸੀ ਉਹ ਪੁਲਿਸ ਨੇ ਧਿਆਨ ਚਾ ਸਾਰਾ ਫਿਰ ਲੇਬਰ ਆਪਣੀ ਲੈਣੀ ਆਪਾਂ ਸਵਾਈ ਔਰ ਉਹਨਾਂ ਨੇ ਘਰ ਸੱਜ ਕੇ ਸਾਡੇ ਭਾਬੀ ਜੀ ਦੀ ਬੰਦੀ ਬਣਾ ਲਿਆ ਔਰ ਉਹਦੇ ਬਾਵੀਉਦ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਅਸੀਂ ਕਹਿ ਰਹੇ ਆਂ ਵੀ ਸਾਡੇ ਤੇ ਸਾਵਾਂ ਪਰਚਾ ਘਟ ਦਿਓ ਕੋਈ ਦਿੱਕਤ ਨਹੀਂ ਤੇ ਸਾਡਾ ਅੱਜ 10 12 ਦਿਨਾਂ ਨੰਗੇ ਨੇ ਤੇ ਪਕਸ਼ਾ ਨਹੀਂ ਹੋਇਆ ਅਗਰ ਸੋਮਵਾਰ ਤੱਕ ਸਾਡੇ ਮਤਲਬ ਕੋਈ ਇਨਸਾਫ ਨਾ ਮਿਲਿਆ ਤੇ ਆਪਣੀ ਐਸੋਸੀਏਸ਼ਨ ਜਿਹੜੀ ਹੈ ਨਾ ਪਰਮਾਨੈਂਟਲੀ ਐਸਐਸਪੀ ਦਫ਼ਤਰ ਦੇ ਬਾਹਰ ਬੈਠੇਗੀ ਔਰ ਉਹ ਪੰਜਾਬ ਭਾਰੀ ਸਾਰਾ ਸਹਿਯੋਗ ਕਰੇਗੀ ਪੱਟੀ ਸਾਹਿਬ ਸਮੇਤ ਪੂਰੇ ਪੰਜਾਬ ਦੇ ਸਾਰੇ ਪੱਤਰਕਾਰ ਸਾਡੇ ਜਿਹੜੇ ਯੂਨੀਅਨ ਦੇ ਨੇ ਉੱਥੇ ਆ ਕੇ ਬੈਠਣਗੇ ਮੈਂ ਬੇਨਤੀ ਕਰਨਾ ਪੂਰਿ ਪ੍ਰਸ਼ਾਸਨ ਨੂੰ ਕਿ ਸੋਮਵਾਰ ਤੱਕ ਇਹ ਪਰਚਾ ਘਟ ਦਿੱਤਾ ਜਾਵੇ ਸਾਵਾ ਹੀ ਕੱਟ ਦਿੱਤਾ ਜਾਵੇ ਸਾਨੂੰ ਕੋਈ ਇਤਰਾਜ਼ ਨਹੀਂ ਨਹੀਂ ਤੇ ਫਿਰ ਸਾਨੂੰ ਮਜਬੂਰਨ ਸਾਰੀ ਯੂਨੀਅਨ ਵਿੱਚ ਬੈਠਣਾ ਪਏਗਾ ਧੰਨਵਾਦ